ਹਾਂਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਇਹ ਆ ਚੰਡੀਗੜ੍ਹ ਦੀ ਸੋਹਣੀ ਸਵੇਰ। ਪਿੱਛੇ ਤੁਸੀਂ ਵੇਖ ਰਹੇ ਹੋ, ਬਹੁਤ ਸੋਹਣਾ ਵਿਊ ਆ। ਤੇ ਰਾਤ ਕਾਫੀ ਮੀਂਹ ਪਿਆ ਸੀ ਚੰਡੀਗੜ੍ਹ। ਚੰਡੀਗੜ੍ਹ ਮੀਂਹ ਪੈਂਦਾ ਹੀ ਰਹਿੰਦਾ। ਹੁਣ ਉੱਠੇ ਆ ਤੇ ਹੁਣ ਰੈਡੀ ਹੁੰਦੇ ਆ। 7, 7:30 ਵਜੇ ਤੋਂ ਬਾਅਦ ਫਿਰ ਰੂਮ ਨੂੰ ਚੈੱਕ ਆਊਟ ਕਰ ਦਿਆਂਗੇ ਤੇ ਜੋ ਕੰਮ ਕਾਰ ਆ ਉਹ ਨਿਪਟਾਵਾਂਗੇ। ਉਸ ਤੋਂ ਬਾਅਦ ਜੋ ਅੱਗੇ ਦਾ ਪਲਾਨ ਬਣੇਗਾ, ਉਸ ਦੇ ਬਾਰੇ ਦੱਸਾਂਗੇ। ਹਾਂਜੀ, ਆਪਾਂ ਹੋ ਗਏ ਰੈਡੀ ਤੇ ਹੁਣ ਬਿਲਕੁਲ ਤਿਆਰ ਆ ਤੇ ਹੁਣ ਜਾਣ ਲਈ ਤਿਆਰ ਆ ਅਸੀਂ। ਜਿਹੜਾ ਉਹਦਾ ਕੰਮ ਆ ਸਾਡਾ, ਕੰਮ ਕਰਕੇ ਉਸ ਤੋਂ ਬਾਅਦ ਕੁਛ ਨਵਾਂ ਸੋਚਾਂਗੇ। ਪਹਿਲਾਂ ਆਪਣਾ ਜੋ ਕੰਮ ਆ ਉਹਨੂੰ ਨਿਪਟਾ ਲਈਏ। ਤੇ ਹੁਣ ਰੈਡੀ ਆ, ਚੱਲੀਏ ਫਿਰ ਜਸ਼ਨੀ, ਚਲੇ। ਲੌਕ ਲਾ ਦਿਓ ਹੁਣ ਇਹਨੂੰ ਤੇ ਲਾਈਟ ਵਗੈਰਾ ਬੰਦ ਕਰ ਦੇਣਾ ਲੱਗਣਾ। ਬਸ ਚੱਲ ਆ ਜਾ, ਚੱਲ ਚੱਲ ਉਸਤਾਦ। ਓਕੇ, ਪੇਮੈਂਟ ਵਗੈਰਾ ਤਾਂ ਹੋ ਗਈ, ਠੀਕ ਹੈ, ਠੀਕ ਹੈ।
उतर गया था।
ਉਹ ਤਾਂ ਨਾਰਮਲ ਤਾਂ ਠੀਕ ਹੈ। ਓਕੇ ਓਕੇ। ਹਾਂਜੀ, ਆਪਾਂ ਇੱਥੋਂ ਇੱਕ ਆਟੋ ਕਰਾ ਲਿਆ ਸੀਗਾ ਜਿਹੜਾ ਕਿ ਆਪਾਂ ਨੂੰ ਛੱਡ ਕੇ ਆਊਗਾ। ਤੇ ਇੱਥੇ ਨਾ ਟਾਇਰਾਂ ਦੇ ਤੇ ਆਪਣੇ ਜਿਹੜੇ ਗੱਡੀਆਂ ਦੇ ਸਪੇਅਰ ਪਾਰਟ ਦੀਆਂ ਬਹੁਤ ਦੁਕਾਨਾਂ, ਮਾਰਕੀਟ ਹੀ ਸਮਝ ਲਓ ਇੱਕ ਤਰ੍ਹਾਂ ਦੀ। ਅਸੀਂ ਕੱਲ੍ਹ ਰਾਤ ਇਹਨਾਂ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਸੀ ਆਪ ਨੂੰ ਕੋਈ ਵੀ ਚੀਜ਼ ਚਾਹੀਦੀ ਆ, ਸੈਕਿੰਡ ਹੈਂਡ ਟਾਇਰ, ਅਲਾਏ ਤੇ ਗੱਡੀਆਂ ਦੇ ਪਾਰਟਸ ਮਿਲ ਜਾਂਦੇ ਆ ਇੱਥੋਂ 45 ਸੈਕਟਰ 'ਚ। ਹਾਂਜੀ, ਹੁਣ ਆਪਾਂ ਅਲਾਂਟੇ ਮਾਲ ਪਹੁੰਚ ਗਏ ਸੀਗੇ ਤੇ ਚੰਡੀਗੜ੍ਹ ਆਏ ਸੀ, ਅਲਾਂਟੇ ਵੀ ਘੁੰਮ ਹੀ ਜਾਈਏ, ਕੰਮ ਕਾਰ ਨਿਬੇੜ ਲਏ ਸੀਗੇ ਸਾਰੇ। ਤੇ ਚਲੋ ਦਿਖਾਉਣੇ ਆ ਅੰਦਰ ਦਾ ਸੀਨ। ਇੱਧਰ ਹੈਗਾ ਨਾਲ ਇਹਦੇ ਸਮਾਰਟ ਬਾਜ਼ਾਰ ਸ਼ਾਪਿੰਗ ਸਟਾਪ, ਇਹ ਸਾਰੇ ਆ ਵੈਸੇ। ਹਾਂਜੀ, ਆ ਪਿੱਛੇ ਫਾਊਂਟੇਨ ਚੋਂ ਕਰ ਰਹੇ ਆ ਡਾਂਸਿੰਗ, ਬਹੁਤ ਵਧੀਆ ਵਿਊ ਆ ਪਿੱਛੇ ਇੱਥੇ ਅਲਾਂਟੇ ਮਾਲ, ਬਹੁਤ ਵਧੀਆ ਵਿਊ ਆ।
Nice view. Elante, the biggest mall in Chandigarh. ਉੱਪਰ ਚੱਲਦੇ ਹਾਂ, ਉੱਪਰ ਚੱਲਦੇ ਹਾਂ ਉੱਧਰ ਦੀ। ਹਾਂਜੀ, ਅਲਾਂਟੇ ਮਾਲ ਘੁੰਮ ਲਿਆ ਸੀਗਾ। ਬਹੁਤ ਵਧੀਆ ਮਾਲ ਆ, ਬਹੁਤ ਵੱਡਾ ਮਾਲ ਆ। ਕਾਫੀ ਟਾਈਮ ਲੱਗ ਗਿਆ ਘੁੰਮਣ ਤੇ। ਤੇ ਬਜਟ ਦੇ ਹਿਸਾਬ ਨਾਲ ਤਾਂ ਕਾਫੀ ਹੈਵੀ ਪ੍ਰਾਈਸ ਆ। ਚਲੋ ਆਪਾਂ ਘੁੰਮਣ ਫਿਰਨ ਆਏ ਸੀ, ਥੋੜ੍ਹਾ ਕੰਮ ਸੀਗਾ ਤੇ ਆਪਾਂ ਵਿਜ਼ਿਟ ਕੀਤਾ, ਬਹੁਤ ਵਧੀਆ ਲੱਗਿਆ। ਹੁਣ ਚੱਲੇ ਆ। ਹੁਣ ਸਾਡਾ ਪਲਾਨ ਜਿਹੜਾ ਚੇਂਜ ਹੋ ਗਿਆ। ਅਸੀਂ ਅਲਾਂਟੇ ਘੁੰਮਣ ਤੋਂ ਬਾਅਦ ਹੁਣ ਚੱਲੇ ਆ ਸ਼ਿਮਲਾ ਬਾਏ ਟੋਏ ਟ੍ਰੇਨ। ਇੱਕ ਇੱਥੇ ਨਾ ਟੋਏ ਟ੍ਰੇਨ ਚੱਲਦੀ ਆ, ਸਸਤੀ ਬਹੁਤ ਪੈਂਦੀ ਆ ਤੇ ਉਹਦੇ ਬਾਰੇ ਦੱਸਾਂਗੇ ਅਸੀਂ ਜਾ ਕੇ ਵੀ ਕਿਵੇਂ ਆਪਾਂ ਜਾ ਸਕਦੇ ਹਾਂ ਟੋਏ ਟ੍ਰੇਨ ਬਾਏ ਸ਼ਿਮਲਾ। ਤੇ ਫਿਲਹਾਲ ਅਸੀਂ ਚੱਲੇ ਆ ਜੀ ਆਟੋ ਕਰਾ ਕੇ ਰੇਲਵੇ ਸਟੇਸ਼ਨ, ਉੱਥੋਂ ਜਾਵਾਂਗੇ ਕਾਲਕਾ ਤੇ ਕਾਲਕਾ ਤੋਂ ਜਾਵਾਂਗੇ ਆਪਾਂ ਸ਼ਿਮਲੇ ਨੂੰ। ਅਸੀਂ ਨਾ ਰੇਲਵੇ ਸਟੇਸ਼ਨ ਤੋਂ ਵਾਪਸ ਆ ਗਏ ਸੀਗੇ 43 ਸੈਕਟਰ। ਪਹਿਲਾਂ ਬਾਈ ਟ੍ਰੇਨ ਜਾਣਾ ਸੀਗਾ, ਚੰਡੀਗੜ੍ਹ ਰੇਲਵੇ ਸਟੇਸ਼ਨ ਤੋਂ ਜਾਣਾ ਸੀ ਕਾਲਕਾ ਤੇ ਕਾਲਕਾ ਤੋਂ ਜਾਂਦੀ ਹੈ ਟੋਏ ਟ੍ਰੇਨ ਸ਼ਿਮਲੇ ਨੂੰ। ਪਰ ਚੱਕਰ ਕੀ ਬਣਿਆ ਵੀ ਜਿਹੜੀ ਚੰਡੀਗੜ੍ਹ ਜੰਕਸ਼ਨ ਤੋਂ ਟ੍ਰੇਨ ਜਾਂਦੀ ਸੀ, ਸ਼ਤਾਬਦੀ ਐਕਸਪ੍ਰੈਸ ਸੀ ਉਹ, ਤੇ ਉਹਦੀਆਂ ਟਿਕਟਾਂ 2-3 ਦਿਨ ਪਹਿਲਾਂ ਬੁੱਕ ਕਰਾਉਣੀਆਂ ਪੈਂਦੀਆਂ, ਹੋਰ ਕੋਈ ਜਿਹੜੀ ਟ੍ਰੇਨ ਅਵੇਲੇਬਲ ਨਹੀਂ ਸੀਗੀ ਤੇ ਨਾ ਹੀ ਕੋਈ ਹੋਰ ਟ੍ਰੇਨ ਜਾਂਦੀ ਸੀਗੀ। ਤੇ ਇਸ ਕਰਕੇ ਫਿਰ ਗਾਂਹ ਕਾਲਕਾ ਤੋਂ ਵੀ ਮਿਸ ਹੋ ਜਾਣੀ ਸੀ ਟ੍ਰੇਨ ਸਾਡੀ। ਤਾਂ ਅਸੀਂ ਡਿਸਾਈਡ ਕੀਤਾ ਕਿ ਅਸੀਂ ਹੁਣ ਬਾਈ ਬੱਸ ਹੀ ਜਾਵਾਂਗੇ ਸ਼ਿਮਲਾ ਤੇ ਆਉਂਦੇ ਹੋਏ ਦੇਖਾਂਗੇ ਅਸੀਂ, ਜੇ ਸਾਡਾ ਮੰਨ ਕੇ ਚੱਲੋ ਵੀ ਸੈਟਿੰਗ ਬੈਠੀ ਤਾਂ ਆਉਂਦੇ ਜ਼ਰੂਰ ਟੋਏ ਟ੍ਰੇਨ 'ਚ ਟਰੈਵਲ ਕਰਾਂਗੇ ਜੇ ਸਾਡੇ ਕੋਲ ਟਾਈਮ ਹੋਇਆ ਤਾਂ। ਤੇ ਚਲੋ ਫਿਲਹਾਲ ਚੱਲੇ ਹਾਂ ਅਸੀਂ ਸ਼ਿਮਲਾ ਬਾਏ ਬੱਸ। 43 ਚੋਂ ਆਏ ਸੀਗੇ, 43 ਚੋਂ ਅਸੀਂ ਬੱਸ ਲੈ ਲਈ ਆ।
ਬਹੁਤ ਵਧੀਆ ਵਿਊ ਆ, ਬਹੁਤ ਹੀ ਨਾਈਸ ਲੋਕੇਸ਼ਨ ਹੈ ਇਹ ਸ਼ਿਮਲਾ ਦੀ, ਦੇਖ ਸਕਦੇ ਹੋ ਤੁਸੀਂ। ये लड़का मिला हमें। कौन सी कक्षा में पढ़ते हैं बच्चा? पहली में। कौन से स्कूल में?
DAV।
DAV में। कहाँ पर है आपका स्कूल? अच्छा, रोड में। अच्छा, माल रोड के नीचे। ठीक है, ठीक है। लकड़ा बाजार। ठीक है, ठीक है। ओके, ओके। ठीक है, ठीक है। और ये क्या है आपका? स्कूटर। ये कहाँ से लेकर आए थे? माल रोड से। ठीक है, ठीक है। तो अब हमने माल रोड जाना है, कहाँ से जाएं अब हम?
फिर सीढ़ियाँ चढ़नी है।
ओके।
दूसरी सीढ़ी आएगी।
Okay, okay, okay.
फिर उससे लेफ्ट लेना।
ओके।
फिर सीढ़ी आएगी थोड़ी सी।
ओके।
मानस के पास सीढ़ी आएगी।
ओके।
वो चढ़नी है।
Okay, okay, okay.
और ना,
ओके।
सफेद कलर की वो टाइलें होएगी ना।
ठीक है, ठीक है।
वो सीढ़ी होएगी। आपको माल रोड मिल जाएगा।
ਠੀਕ ਹੈ, thank you. ਹਾਂਜੀ, ਤਾਂ ਹੁਣ ਆਪਾਂ ਪਹੁੰਚ ਚੁੱਕੇ ਹਾਂ ਸ਼ਿਮਲਾ ਮਾਲ ਰੋਡ ਤੇ, ਜੋ ਕਿ ਸ਼ਿਮਲੇ ਦਾ ਪ੍ਰਸਿੱਧ ਰੋਡ ਆ ਤੇ ਕਾਫੀ ਚਹਿਲ ਪਹਿਲ ਆ ਇਸ ਰੋਡ ਤੇ। ਬਹੁਤ ਸਾਰੇ ਲੋਕ ਜਦੋਂ ਸ਼ਿਮਲਾ ਘੁੰਮਣ ਫਿਰਨ ਵਾਸਤੇ ਆਉਂਦੇ ਆ ਤਾਂ ਇਸ ਰੋਡ ਤੇ ਜ਼ਰੂਰ ਆਉਂਦੇ ਆ, ਕਿਉਂਕਿ ਇਹ ਸ਼ਿਮਲੇ ਦਾ ਪ੍ਰਸਿੱਧ ਰੋਡ ਆ, ਤਾਂ ਲੋਕ ਖਾਸ ਕਰਕੇ ਜ਼ਿਆਦਾ ਇੱਥੇ ਆਉਂਦੇ ਆ ਘੁੰਮਣ ਵਾਸਤੇ। ਤਾਂ ਸੁਬਾਹ ਅਸੀਂ ਪਲਾਨ ਬਣਾਇਆ ਸੀਗਾ ਵੀ ਅਸੀਂ ਬਾਏ ਟੋਏ ਟ੍ਰੇਨ ਜਾਵਾਂਗੇ ਸ਼ਿਮਲਾ, ਪਰ ਜਦੋਂ ਅਸੀਂ ਚੰਡੀਗੜ੍ਹ ਜੰਕਸ਼ਨ ਤੇ ਗਏ ਤਾਂ ਸਾਨੂੰ ਉੱਥੇ ਕੋਈ ਟ੍ਰੇਨ ਨਹੀਂ ਮਿਲੀ ਜੋ ਕਾਲਕਾ ਜਾਵੇ, ਤੇ ਕਾਲਕਾ ਤੋਂ ਆਪਾਂ ਨੂੰ ਮਿਲਦੀ ਆ ਟੋਏ ਟ੍ਰੇਨ। ਤਾਂ ਫਿਰ ਅਸੀਂ ਵਾਪਸ 43 ਸੈਕਟਰ ਚਲੇ ਗਏ ਸੀਗੇ। ਉਸ ਤੋਂ ਬਾਅਦ ਅਸੀਂ ਉੱਥੋਂ ਲਈ ਬੱਸ ਤੇ ਬਾਈ ਬੱਸ ਅਸੀਂ ਆਏ ਸੀਗੇ ਸ਼ਿਮਲਾ। ਉਸ ਆਉਣ ਤੋਂ ਬਾਅਦ ਅਸੀਂ ਇਹ ਹੋਟਲ ਬੁੱਕ ਕੀਤਾ, ਜੋ ਕਿ ਸਾਨੂੰ ਬਹੁਤ ਹੀ ਚੀਪੈਸਟ ਪ੍ਰਾਈਸ ਤੇ ਮਿਲ ਗਿਆ ਸੀਗਾ। ਵੈਸੇ ਤੇ ਹੋਸਟਲ ਬਹੁਤ ਮਹਿੰਗੇ ਹੁੰਦੇ ਆ, ਪਰ ਹੁਣ ਥੋੜ੍ਹਾ ਜਿਹਾ ਆਫ ਸੀਜ਼ਨ ਆ, ਆਫ ਸੀਜ਼ਨ ਕਰਕੇ ਤੁਹਾਨੂੰ ਜਿਹੜਾ ਹੋਸਟਲ ਆ ਜਾਂ ਹੋਟਲ ਆ ਬਹੁਤ ਸਸਤੇ ਰੇਟ ਤੇ ਮਿਲ ਜੂਗਾ। ਤਾਂ ਪਿੱਛੇ ਤੁਸੀਂ ਦੇਖ ਰਹੇ ਹੋ ਜਿਹੜੀ ਸ਼ਿਮਲੇ ਦੀ ਇਹ ਚਰਚ ਆ, ਇਹ ਚਰਚ ਬਹੁਤ ਮਸ਼ਹੂਰ ਆ। ਵੈਸੇ ਆ ਧੁੰਦ ਜੀ ਆ, ਧੁੰਦ ਨਹੀਂ ਹੈ, ਬੱਦਲ ਆ, ਬੱਦਲਵਾਈ ਆ, ਕਿਉਂਕਿ ਕਾਫੀ ਉਚਾਈ ਹੋਣ ਕਰਕੇ ਬੱਦਲ ਦੇ ਬਰਾਬਰ ਹੀ ਆ ਜਾਂਦਾ ਇੱਥੇ ਸ਼ਿਮਲਾ।